ਇੱਕੋ ਪਾਰਟੀ ਦੇ ਨਾਲ ਮੁਕਾਬਲਾ ਹੈ, ਕਿਉਂਕਿ ਕਾਂਗਰਸ ਤੇ ਆਮ ਆਦਮੀ ਦੀ ਭਾਈਵਾਲੀ ਹੈ, ਇਹ ਦੋਨੋਂ ਸੱਤਾਧਾਰੀ ਪਾਰਟੀਆਂ ਹੈਗੀਆਂ। ਭਾਜਪਾ ਦੇ ਵਿੱਚ ਭਾਜਪਾ ਤਾਂ ਦਿਖਦਾ ਹੀ ਨਹੀਂ, ਮੈਂ ਕਹਿੰਦੀ ਨਵੀਂ ਕਾਂਗਰਸ ਆ ਗਈ। ਜਿਹੜਾ ਬੰਦਾ ਕਾਂਗਰਸ ਛੱਡਦਾ, ਉਹ ਭਾਜਪਾ 'ਚ ਸ਼ਾਮਿਲ ਹੁੰਦਾ ਤੇ ਟਿਕਟ ਲੈ ਜਾਂਦਾ ਹੈ। ਸੋ ਪੁਰਾਣੀ ਭਾਜਪਾ, ਪੁਰਾਣੀ ਕਾਂਗਰਸ ਤੇ ਨਵੀਂ ਕਾਂਗਰਸ, ਜਿਹਦਾ ਨਾਂ ਭਾਜਪਾ ਹੈਗਾ, ਲੇਕਿਨ ਹੈ ਤਾਂ ਉਹ ਕਾਂਗਰਸ ਪਾਰਟੀ। ਸੋ ਇਹ ਸਾਰੀ ਪਾਰਟੀਆਂ ਜਿਹੜੇ ਅੱਜ ਇਹਨਾਂ ਦਾ ਲੀਡਰ ਉਸ ਪਾਰਟੀ 'ਚ ਹੈ, ਉਸ ਪਾਰਟੀ ਦਾ ਲੀਡਰ ਤੀਜੀ ਪਾਰਟੀ 'ਚ ਹੈ, ਇਹ ਸਭ ਅਦਲਾ ਬਦਲੀ, ਮੌਕਾ ਪ੍ਰਸਤ ਸਾਰੇ ਇਕੱਠੇ ਹੋ ਗਏ ਨੇ। ਦਿੱਲੀ ਵਾਲੇ ਜਿਹੜੇ ਇਕੱਲੇ ਪੰਜਾਬ ਦੀ ਵੋਟਾਂ ਠੱਗ ਕੇ ਕੁਰਸੀ ਤਾਈਂ ਪਹੁੰਚਦੇ ਨੇ। ਮੈਨੂੰ ਮਾਣ ਹੈ ਕਿ ਜਿੱਥੇ ਅੱਜ ਕਿਸੇ ਦੇ ਕੋਈ ਅਸੂਲ ਦੀ ਰਾਜਨੀਤੀ ਨਹੀਂ ਰਹੀ, ਉੱਥੇ ਤੁਹਾਡੀ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਤਕੜੀ ਵਾਲੀ ਪਾਰਟੀ ਨੇ ਅਸੂਲਾਂ ਦੀ ਲੜਾਈ ਲੜਨ ਵਾਸਤੇ ਕੋਈ ਭਾਈਵਾਲੀ ਨਹੀਂ, ਲੇਕਿਨ ਸਿਧਾਂਤਾਂ ਦੇ ਉੱਤੇ ਖੜੀ ਹੈ ਕਿ ਪੰਜਾਬ ਦੀ ਗੱਲ ਕਰੋਗੀ ਤੇ ਪੰਜਾਬ ਦੇ ਹੱਕਾਂ ਵਾਸਤੇ ਲੜੋਗੀ। ਅਸੀਂ ਕੁਰਸੀ ਦੇ ਖਾਤਰ ਨਹੀਂ, ਕਿਸਾਨਾਂ ਦੇ ਖਾਤਰ ਖੜਦੇ ਆ। ਅਸੀਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਦੇ ਖਾਤਰ ਖੜਦੇ ਆ। ਤੇ ਇਹ ਜਿਹੜੇ ਤਿੰਨੋਂ ਹੈਗੇ, ਇਹ ਭ੍ਰਿਸ਼ਟਾਚਾਰ ਦੇ ਖਾਤਰ ਤੇ ਕੁਰਸੀ ਦੇ ਖਾਤਰ ਇਹ ਸਾਰੇ ਇਕੱਠੇ ਹੋ ਜਾਂਦੇ ਨੇ। ਉਹ ਪੰਜਾਬ ਦੇ ਲੋਕੀ।